ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ, ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ, ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ, ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ, ਅੱਜ ਮੁੱਖ ਮੰਤਰੀ ਸਾਹਿਬ ਇਸ ਵੇਲੇ ਮੀਟਿੰਗ ਚੱਲ ਰਹੀ ਹੈ, ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ। ਅਸੀਂ ਸਰ ਮਤਲਬ ਜਿਹੜਾ ਨਸ਼ਾ ਹੈ, ਜੋ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਵੀ ਖਤਮ ਕਰਾਂਗੇ, ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਹਾਂ। ਚਾਹੇ ਸਾਨੂੰ ਬੁਲਡੋਜ਼ਰ ਚਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਏ, ਜਿਹੜੇ ਬੰਦੇ ਨਸ਼ਾ ਤਸਕਰ ਹੈ ਸਰ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਮਾਫ ਨਹੀਂ ਕੀਤਾ। ਸੋ ਅਜਨਾਲੇ 'ਚ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ, ਸਾਡੇ ਹਲਕੇ ਦੇ ਵਿੱਚ ਰਾਜਸਥਾਨ 'ਚ ਕੋਈ ਇਦਾਂ ਦਾ ਕੰਮ ਕਰਦਾ, ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਬਈ ਹਟ ਜਾਓ, ਨਹੀਂ ਹਟੋਗੇ ਤੇ ਤਿਆਰ ਰਹੋ, ਬੁਲਡੋਜ਼ਰ ਇੱਧਰ ਵੀ ਆਉਣਗੇ।
ਪੰਜਾਬ ਦੇ ਵਿੱਚ।
ਦੇਖੋ, ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ, ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ, ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਧਾਨ ਸਭਾ ਹਲਕਾ ਅਜਨਾਲਾ ਜਾਂ ਇੱਧਰ ਰਾਜਾ ਸਾਂਸੀ, ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ, ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ, ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ, ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ, ਅੱਜ ਮੁੱਖ ਮੰਤਰੀ ਸਾਹਿਬ ਇਸ ਵੇਲੇ ਮੀਟਿੰਗ ਚੱਲ ਰਹੀ ਹੈ, ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ। ਅਸੀਂ ਸਰ ਮਤਲਬ ਜਿਹੜਾ ਨਸ਼ਾ ਹੈ, ਜੋ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਵੀ ਖਤਮ ਕਰਾਂਗੇ, ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਹਾਂ। ਚਾਹੇ ਸਾਨੂੰ ਬੁਲਡੋਜ਼ਰ ਚਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਏ, ਜਿਹੜੇ ਬੰਦੇ ਨਸ਼ਾ ਤਸਕਰ ਹੈ ਸਰ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਮਾਫ ਨਹੀਂ ਕੀਤਾ ਜਾਊਗਾ ਔਰ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ। ਸੋ ਅਜਨਾਲੇ 'ਚ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ, ਸਾਡੇ ਹਲਕੇ ਦੇ ਵਿੱਚ ਰਾਜਸਥਾਨ 'ਚ ਕੋਈ ਇਦਾਂ ਦਾ ਕੰਮ ਕਰਦਾ, ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਬਈ ਹਟ ਜਾਓ, ਨਹੀਂ ਹਟੋਗੇ ਤੇ ਤਿਆਰ ਰਹੋ, ਬੁਲਡੋਜ਼ਰ ਇੱਧਰ ਵੀ ਆਉਣਗੇ। ਅਸੀਂ ਕਿਸੇ ਨੂੰ, ਨਸ਼ੇ ਵਾਲੇ ਬੰਦੇ ਨੂੰ ਨਹੀਂ ਬਖਸ਼ਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ, ਕਿਉਂਕਿ
ਕਈ ਵਾਰੀ ਪੁਲਿਸ ਦੀ ਵੀ ਮਿਲੀ ਭੁਗਤ ਹੁੰਦੀ ਹੈ, ਕਈ ਵਾਰੀ ਪੈਸੇ ਚੜਾਵਾ
ਪੁਲਿਸ ਅਧਿਕਾਰੀਆਂ ਤੇ ਵੀ ਐਕਸ਼ਨ ਹੋਵੇਗਾ?
ਸਰ, ਬਿਲਕੁਲ ਹੋਏਗਾ। ਅੱਜ ਉਹ ਇਸੇ ਕਰਕੇ ਮੀਟਿੰਗ ਹੈ। ਜੇ ਕੋਈ ਪੁਲਿਸ ਅਧਿਕਾਰੀ ਥੱਲੇ ਕਿ ਨਸ਼ਾ ਤਸਕਰ ਨਾਲ ਰਲਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ? ਜਿਹੜਾ ਵੀ ਬੰਦਾ ਰਲਿਆ, ਉਹ ਬੰਦੇ ਦੇ ਖਿਲਾਫ, ਜਿਹੜਾ ਨਸ਼ੇ ਨੂੰ ਖਤਮ ਕਰਨਾ ਜੀ, ਨਸ਼ੇ ਦੇ ਮਤਲਬ ਇਸ ਧੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਚੇਤਾਵਨੀ ਹੈ ਅਧਿਕਾਰੀਆਂ ਦੀ, ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀ।
ਅਸੀਂ ਵੇਖੋ, ਪਿਛਲੇ ਦਿਨੀ ਇੱਕ ਡੀਸੀ, ਕਿੰਨੇ ਬੰਦੇ ਦੇ ਖਿਲਾਫ ਕਾਰਵਾਈ ਹੋਈ। ਅਸੀਂ ਭ੍ਰਿਸ਼ਟਾਚਾਰ, ਨਸ਼ਾ, ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਨੀਆਂ ਚਾਹੁੰਦੇ ਹਾਂ। ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਿਛਲੇ ਦਿਨ ਸੀਐਮ ਸਾਹਿਬ ਨੂੰ, ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਰਹੀ। ਸੋ ਮਤਲਬ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ। ਅਸੀਂ ਵੀ ਆਪਣੀ ਸਬ ਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕਰਪਸ਼ਨ ਨਹੀਂ ਕਰਨ ਦੇਵਾਂਗੇ, ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਧੰਦੇ 'ਚ ਜਿਹੜਾ ਸ਼ਾਮਲ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।